Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਮਾਨਯੋਗ ਸੀਨੀਅਰ ਕਪਤਾਨ ਪੁਲਿਸ ਸ਼ਹੀਦ ਭਗਤ ਸਿੰਘ ਨਗਰ ਡਾਕਟਰ ਮਹਿਤਾਬ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਸਰਬਜੀਤ ਸਿੰਘ ਬਾਈਆ ਪੀਪੀਐਸ, ਕਪਤਾਨ ਪੁਲਿਸ ਜਾਂਚ ਸ਼ਹੀਦ ਭਗਤ ਸਿੰਘ ਨਗਰ ਅਤੇ ਸ਼੍ਰੀ ਰਾਜਕੁਮਾਰ ਬਜਾੜ ਪੀਪੀਐਸ, ਉਪ ਕਪਤਾਨ ਪੁਲਿਸ ਸਬ ਡਿਵੀਜ਼ਨ ਨਵਾਂਸ਼ਹਿਰ ਜੀ ਦੀ ਜੇਰੇ ਨਿਗਰਾਨੀ ਤਹਿਤ ਐਸਆਈ ਹੁਸਨ ਲਾਲ, ਵਧੀਕ ਮੁੱਖ ਅਫਸਰ ਥਾਣਾ ਸਿਟੀ ਨਵਾਂ ਸ਼ਹਿਰ ਦੀ ਟੀਮ ਨੇ ਉਸ ਵੇਲੇ ਸਫਲਤਾ ਹਾਸਲ ਕੀਤੀ ਜਦੋਂ ਨਵਾਂਸ਼ਹਿਰ ਬਾਈਪਾਸ ਦੇ ਪਿੰਡ ਮਹਾਲੋਂ ਵਿੱਚ ਮੌਜੂਦ ਪੁਲਿਸ ਪਾਰਟੀ ਵੱਲੋਂ ਨਵਾਂਸ਼ਹਿਰ ਵੱਲ ਆ ਰਹੇ ਵਹੀਕਲਾਂ ਦੀ ਚੈਕਿੰਗ ਕੀਤੀ ਜਾ ਰਹੀ ਸੀ ਤਾਂ ਇੱਕ ਸ਼ੱਕੀ ਸਵਿਫਟ ਕਾਰ ਰੰਗ ਚਿੱਟਾ, ਨੰਬਰ ਪੀਬੀ ਅਠੱਤਰ ਏ ਉੱਨੀ ਸਤਾਰਾਂ ਨੂੰ ਸਾਥੀ ਕਰਮਚਾਰੀਆਂ ਦੀ ਮਦਦ ਦੇ ਨਾਲ ਕਾਬੂ ਕੀਤਾ। ਜਦੋਂ ਉਹਨਾਂ ਨੂੰ ਪਤਾ ਉਹਨਾਂ ਤੋਂ ਪੁੱਛਗਿੱਛ ਕੀਤੀ ਤਾਂ ਕਾਰ ਚਾਲਕ ਨੇ ਆਪਣਾ ਨਾਮ ਰਜ਼ਵਲ ਮੱਟੂ ਪੁੱਤਰ ਬੋਧਰਾਜ ਵਾਸੀ ਪਿੰਡ ਫਰਾਲਾ ਥਾਣਾ ਬਹਿਰਾਮ ਦੱਸਿਆ, ਜਿਸ ਦੀ ਤਲਾਸ਼ੀ ਕਰਨ ਤੇ ਇਸ ਦੀ ਖੱਬੀ ਡੱਬ ਦੇ ਵਿੱਚੋਂ ਇੱਕ ਦੇਸੀ ਪਿਸਤੌਲ, ਜਿਸ ਨੂੰ ਮੈਗਜ਼ੀਨ ਲੱਗਾ ਹੋਇਆ ਸੀ, ਬਰਾਮਦ ਹੋਇਆ, ਜਿਸ ਨੂੰ ਅਨਲੋਡ ਕਰਨ ਤੇ ਉਸ ਦੇ ਮੈਗਜ਼ੀਨ ਵਿੱਚੋਂ ਇੱਕ ਜਿੰਦਾ ਰੌਂਦ ਸੱਤ ਪੁਆਇੰਟ ਛੇ ਪੰਜ ਬਰਾਮਦ ਹੋਇਆ। ਫਿਰ ਦੂਜੇ ਨੌਜਵਾਨ ਨੂੰ ਨਾਮ ਪਤਾ ਪੁੱਛਿਆ ਤਾਂ ਜਿਸ ਨੇ ਆਪਣਾ ਨਾਮ ਤਰਨ ਪ੍ਰੀਤ ਉਰਫ ਤਰਨ ਪੁੱਤਰ ਗੁਰਦੀਪ ਸਿੰਘ ਵਾਸੀ ਪਿੰਡ ਪਿੱਪਲਾਂ ਵਾਲਾ ਥਾਣਾ ਮਾਡਲ ਟਾਊਨ ਜ਼ਿਲ੍ਹਾ ਹੁਸ਼ਿਆਰਪੁਰ ਦੱਸਿਆ, ਜਿਸ ਦੀ ਤਲਾਸ਼ੀ ਕਰਨ ਤੇ ਉਸ ਦੇ ਪਹਿਨੇ ਹੋਏ ਪਜਾਮੇ ਦੀ ਅਗਲੀ ਸੱਜੀ ਜੇਬ ਵਿੱਚੋਂ ਇੱਕ ਜਿੰਦਾ ਰੌਂਦ ਸੱਤ ਪੁਆਇੰਟ ਛੇ ਪੰਜ ਬਰਾਮਦ ਕੀਤਾ ਗਿਆ। ਇਹ ਜਾਣਕਾਰੀ ਦਿੰਦੇ ਹੋਏ ਡੀਐਸਪੀ ਸ਼੍ਰੀ ਰਾਜਕੁਮਾਰ ਬਜਾਜ, ਉਪ ਕਪਤਾਨ ਪੁਲਿਸ ਸਬ ਡਿਵੀਜ਼ਨ ਨਵਾਂਸ਼ਹਿਰ ਨੇ ਦੱਸਿਆ ਕਿ ਮੁਕੱਦਮਾ ਦਰਜ ਕਰਕੇ ਮੁੱਢਲੀ ਤਫਤੀਸ਼ ਅਮਲ ਵਿੱਚ ਲਿਆਂਦੀ ਗਈ ਹੈ ਅਤੇ ਦੋਸ਼ੀਆਂ ਨੂੰ ਅੱਜ ਅਦਾਲਤ ਵਿੱਚ ਪੇਸ਼ ਕਰਕੇ ਦੋ ਦਿਨ ਦਾ ਪੁਲਿਸ ਰਿਮਾਂਡ ਲਿਆ ਗਿਆ ਹੈ। ਤੁਸੀਂ ਦੇਖ ਰਹੇ ਹੋ ਨਵਾਂਸ਼ਹਿਰ ਸਰਗਰਮੀ YouTube channel ਤੋਂ ਵਾਸਦੇਵ ਪਰਦੇਸੀ ਦੀ ਵਿਸ਼ੇਸ਼ ਰਿਪੋਰਟ।
ਅਹ ਮਾਨਯੋਗ ਐਸਐਸਪੀ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਡਾਕਟਰ ਮਹਿਤਾਬ ਸਿੰਘ ਜੀ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਮਾੜੇ ਅਨਸਰਾਂ ਖਿਲਾਫ ਜਿਹੜੀ ਮੁਹਿੰਮ ਛੇੜੀ ਹੋਈ ਹੈ ਜ਼ਿਲ੍ਹਾ ਪੁਲਿਸ ਵੱਲੋਂ, ਉਹਦੇ ਵਿੱਚ ਕੱਲ ਸ਼ਾਮ ਸਿਟੀ ਨਵਾਂਸ਼ਹਿਰ ਦੀ ਪੁਲਿਸ ਨੂੰ ਉਸ ਵੇਲੇ ਸਫਲਤਾ ਮਿਲੀ ਜਦੋਂ ਇਹਨਾਂ ਨੇ ਨਾਕੇ ਦੌਰਾਨ ਦੋ ਵਿਅਕਤੀਆਂ ਨੂੰ ਸਵਿਫਟ ਕਾਰ ਦੇ ਵਿੱਚ ਸ਼ੱਕ ਦੀ ਬਿਨਾਅ ਤੇ ਰੋਕ ਕੇ ਕਾਬੂ ਕੀਤਾ ਔਰ ਉਹਨਾਂ ਦੀ ਫਰਦਰ ਜਦੋਂ ਤਲਾਸ਼ੀ ਕੀਤੀ ਤਾਂ ਉਹਦੇ ਵਿੱਚੋਂ ਇੱਕ ਰਜਵਲ ਮੱਟੂ ਪੁੱਤਰ ਬੋਧਰਾਜ ਵਾਸੀ ਪਿੰਡ ਫਰਾਲਾ, ਇਹਦੀ ਡੱਬ ਦੇ ਵਿੱਚੋਂ ਕੰਟਰੀ ਮੇਡ ਜਿਹੜਾ ਹੈਗਾ ਇੱਕ ਪਿਸਟਲ ਬਰਾਮਦ ਹੋਇਆ, ਔਰ ਇੱਕ ਜਿਹੜਾ ਰੌਂਦ ਸੀਗਾ ਤੇ ਨਾਲ ਮੈਗਜ਼ੀਨ ਸੀਗਾ। ਇਸ ਤੋਂ ਇਲਾਵਾ ਇਹਦੇ ਨਾਲ ਜਿਹੜਾ ਦੂਜਾ ਮੁੰਡਾ ਸੀਗਾ ਤਰਨਪ੍ਰੀਤ ਸਿੰਘ ਉਰਫ ਤਰਨ ਪੁੱਤਰ ਗੁਰਦੀਪ ਸਿੰਘ ਵਾਸੀ ਪਿ- ਪਿੰਡ ਪਿਪਲਾ ਵਾਲਾ ਹੁਸ਼ਿਆਰਪੁਰ, ਇਹਦੇ ਨਾਲ ਬੈਠਾ ਸੀ। ਇਹਦੇ ਕੋਲੋਂ ਜਿਹੜਾ ਹੈ ਇੱਕ ਰੌਂਦ ਬਰਾਮਦ ਹੋਇਆ। ਸੋ ਇਹਨਾਂ ਦੋਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਹਨਾਂ ਦੇ ਖਿਲਾਫ ਜਿਹੜਾ ਹੈਗਾ ਮੁਕੱਦਮਾ ਸਿਟੀ 'ਚ ਦਰਜ ਕਰ ਦਿੱਤਾ ਗਿਆ ਔਰ ਦਰਜ ਕਰਨ ਤੋਂ ਬਾਅਦ ਅੱਜ ਇਹਨਾਂ ਨੂੰ ਪੇਸ਼ ਅਦਾਲਤ ਕੀਤਾ ਗਿਆ ਸੀਗਾ, ਜਿੱਥੋਂ ਇਹਨਾਂ ਦਾ ਦੋ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ। ਇਹਨਾਂ ਤੋਂ ਇਸ ਪੁਲਿਸ ਰਿਮਾਂਡ ਦੇ ਦੌਰਾਨ ਪੁੱਛਗਿੱਛ ਕੀਤੀ ਜਾਵੇਗੀ ਕਿ ਇਹ ਕਿੱਥੋਂ ਅਸਲਾ ਲੈ ਕੇ ਆਏ, ਕਿਸ ਪਰਪਸ ਲਈ ਇਹਨਾਂ ਨੇ ਯੂਜ਼ ਕਰਨਾ ਸੀ, ਇਸ ਤੋਂ ਇਲਾਵਾ ਇਹਨਾਂ ਨੇ ਹੋਰ ਕਿੱਥੇ ਕੋਈ ਵਾਰਦਾਤ ਸ਼ਮੂਲੀਅਤ ਹੈਗੀ ਹੈ, ਇਸ ਸੰਬੰਧੀ ਸਾਰੀ ਤਫਤੀਸ਼ ਕਰਾਂਗੇ।
ਉਹਨਾਂ ਤੋਂ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ?
ਹਾਂ, ਜਿਹੜਾ ਰਜਵਲ ਮੱਟੂ ਹੈਗਾ, ਇਹਦੇ ਖਿਲਾਫ ਪਹਿਲਾਂ ਵੀ ਇੱਕ ਲੜਾਈ ਝਗੜੇ ਦਾ ਮੁਕੱਦਮਾ ਥਾਣਾ ਸਿਟੀ ਬੰਗਾ ਦੇ ਵਿੱਚ ਦਰਜ ਹੈ।
ਤੇ ਉਹਦੇ ਬਾਰੇ ਪਤਾ ਨਹੀਂ ਲੈ ਕੇ ਆਏ ਸੀ ਤੇ ਲੜਾਈ ਹੋਈ?
ਅਹ ਜਿਹੜੀ ਪ੍ਰੀਲਿਮਿਨਰੀ ਇਹਨਾਂ ਨੇ ਦੱਸਿਆ, ਕੋਈ ਇਹਨਾਂ ਦਾ ਝਗੜਾ ਇੱਥੇ ਹੋਇਆ ਸੀਗਾ, ਸੋ ਇਹਨਾਂ ਨੇ ਕਿਤੇ ਲੁਧਿਆਣੇ ਤੋਂ ਇਹ ਅਰੇਂਜ ਕੀਤਾ ਹੈ ਔਰ ਫਰਦਰ ਜਿਹੜਾ ਕਿਤੇ ਇਹ ਲੜਾਈ ਝਗੜੇ ਦੇ ਵਿੱਚ ਇਸਤੇਮਾਲ ਕਰਨ ਦੀ ਇੱਛਾ ਰੱਖਦੇ ਸੀਗੇ, ਉਸ ਪਰਪਸ ਨਾਲ ਲੈ ਕੇ ਆਏ। ਲੇਕਿਨ ਅਹ, ਕਿਉਂਕਿ ਡੂੰਘਾਈ ਨਾਲ ਇਹ ਸਾਰੀ ਚੀਜ਼ ਜਾਂਚਣ ਦੀ ਜ਼ਰੂਰਤ ਹੈ, ਕਿੱਥੋਂ ਲੈ ਕੇ ਆਏ, ਕਿਹਦੇ ਕੋਲ ਦੇਣਾ ਸੀ, ਕਿੱਥੇ ਵਰਤਣਾ ਸੀ ਜਾਂ ਇਹਨਾਂ ਨੇ ਕਿਸੇ ਹੋਰ ਵਾਰ ਇਹਦਾ ਇੰਜਾਮ ਤਾਂ ਨਹੀਂ ਦਿੱਤਾ। ਸੋ ਇਸੇ ਲਈ ਪੁਲਿਸ ਰਿਮਾਂਡ ਲਿਆ ਗਿਆ ਇਹਨਾਂ ਨੂੰ।
ਨਵਾਂਸ਼ਹਿਰ Sargarmiyan ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਸੋ ਅੱਜ ਮੈਂ ਬਹੁਤ ਹੀ ਖੁਸ਼ੀ ਵਾਲੀ ਗੱਲ ਸਾਂਝੀ ਕਰਨ ਲੱਗਾ। ਮੇਰੇ ਨਾਲ ਗਿਆਰ੍ਹਵੀਂ ਵਾਲੀ ਸਰਕਾਰ ਲੱਖ ਦਾਤਾ ਪੀਰ ਜੀ ਦੇ ਦਰਬਾਰ, ਦਰਬਾਰ ਗੌਸ ਪੀਰ ਗੌਸ ਪਾਕ ਜੀ ਲੱਖ ਦਾਤਾ ਪੀਰ ਦੇ ਮੁੱਖ ਸੇਵਾਦਾਰ ਅ, ਸ਼੍ਰੀ ਚੇਤਨਾਮ ਰਤਨ ਜੀ ਨੇ, ਜਿਨ੍ਹਾਂ ਦੇ ਰਹਿਨਮਾਈ ਦੇ ਹੇਠ ਸਾਡੇ ਗੱਦੀ ਨਸ਼ੀਨ ਬੀਬੀ ਬਲਜੀਤ ਕਾਦਰੀ ਜੀ, ਉਹਨਾਂ ਦੇ ਅ, ਅਣਥੱਕ ਮਿਹਨਤ ਦਾ ਸਦਕਾ ਜਿਹੜਾ ਇਹ ਮੁੱਖ ਸੇਵਾਦਾਰ ਨੇ ਉੱਥੇ ਦੇ, ਤੇ ਬੀਬੀ ਬਲਜੀਤ ਕਾਦਰੀ ਜੀ ਜਿਹੜੇ ਗੱਦੀ ਨਸ਼ੀਨ ਨੇ, ਇਹਨਾਂ ਦੋਨਾਂ ਦੀ ਰਹਿਮਤ ਦਾ ਸਦਕਾ, ਪੀਰਾਂ ਦੀ ਰਹਿਮਤ ਦਾ ਸਦਕਾ, ਇਹਨਾਂ ਦੇ ਅਣਥੱਕ ਯਤਨਾਂ ਦਾ ਸਦਕਾ ਜਿਹੜਾ ਮੇਲਾ ਗਿਆਰ੍ਹਵੀਂ ਵਾਲੀ ਸਰਕਾਰ ਦਾ ਲੱਖ ਦਾਤਾ ਪੀਰ ਜੀ ਦਾ ਮੇਲਾ ਜਿਹੜਾ ਛੇ ਸਤੰਬਰ ਨੂੰ ਅ, ਨਵੀਂ ਆਬਾਦੀ ਨਵਾਂ ਸ਼ਹਿਰ ਵਿਖੇ ਕਰਵਾਇਆ ਜਾਂਦਾ, ਇਹ ਹਰੇਕ ਸਾਲ ਕਰਵਾਇਆ ਜਾਂਦਾ ਆ। ਸੋ ਅਗਲੀ ਜਾਣਕਾਰੀ ਜਿਹੜੀ ਅਸੀਂ ਉਸ ਦਰਬਾਰ ਦੇ ਮੁੱਖ ਸੇਵਾਦਾਰ ਸ਼੍ਰੀ ਚੇਤਰਾਮ ਰਤਨ ਜੀ ਨਾਲ ਗੱਲ ਕਰਾਂਗੇ। NawanShahr Sargarmiyan ਚੈਨਲ ਵਿੱਚ ਤੁਹਾਡਾ ਹਾਰਦਿਕ ਸਵਾਗਤ ਹੈ ਜੀ।
ਮੈਂ ਪਹਿਲਾਂ ਤਾਂ NawanShahr Sargarmiyan ਚੈਨਲ ਦੀ ਚੀਫ ਬਿਊਰੋ ਵਾਸਤੇ ਪਰਦੇਸੀ ਤਾਂ ਬਹੁਤ ਬਹੁਤ ਧੰਨਵਾਦੀ ਹਾਂ, ਜਿਹੜੇ ਕਿ ਪੀਰਾਂ ਦੇ ਧਰਮ ਮਾਤਾ ਦੇ ਜਾਗਰਣ ਨੂੰ ਬਹੁਤ ਹੀ ਵਧੀਆ ਢੰਗ ਨਾਲ ਸੰਗਤਾਂ ਤੱਕ ਲੈ ਕੇ ਜਾਂਦੇ। ਇਹਨਾਂ ਲਈ ਬਹੁਤ ਬਹੁਤ ਮੈਂ ਚੈਨਲ ਦਾ ਧੰਨਵਾਦੀ ਹਾਂ।
thank you ਜੀ, Thank you, thank you.
ਤੇ ਅੱਜ ਮੈਂ ਸਾਰਿਆਂ ਨੂੰ ਪਹਿਲਾਂ ਮੇਲੇ ਦੀ ਸੂਚਨਾ ਤੋਂ ਪਹਿਲਾਂ ਸਾਰਿਆਂ ਨੂੰ ਜੈ ਪੀਰਾਂ ਦੇ, ਜੈ ਸਰਕਾਰਾਂ ਦੇ, ਜੈ ਲਖਦਾ ਪੀਰ ਪਰ ਕੀ ਜੈ।
ਬੋਲ ਸੱਚੇ ਦਰਬਾਰ ਕੀ ਜੈ।
ਖਵਾਜਾ ਪੀਰ ਦਾ ਬੇਨਤੀ ਕਰਦਾ, ਖਵਾਜਾ ਪੀਰ ਪੰਜਾਬ ਤੇ ਜਿਹੜੀ ਬੜੀ ਹਨੇਰੀ ਚੱਲੀ ਹੋਈ ਹੈ ਕੁਦਰਤੀ, ਇੱਥੇ ਮਿਹਰ ਕਰ, ਜਿਹੜੇ ਲੋਕ ਪੀੜਤ ਵਾ ਇਹ ਪਾਣੀ ਤੋਂ ਰਹਿਮ ਕਰਕੇ ਲੋਕਾਂ ਨੂੰ ਮੁੜ ਕੇ ਹਰ ਜਗ੍ਹਾ ਰਹਿਮਤ ਰੱਖੇ ਤੇ ਮੇਲੇ ਇਸੇ ਤਰ੍ਹਾਂ ਲੱਗਦੇ ਰਹਿਣ ਉਹਨਾਂ ਦੇ।
ਬਿਲਕੁਲ, ਖਵਾਜਾ ਪੀਰ ਰਹਿਮਤ ਰੱਖੇ। ਠੀਕ ਹੈ, ਠੀਕ।
ਤੇ ਗਿਆਰ੍ਹਵੀਂ ਸਰਕਾਰ ਨਵੀਂ ਆਬਾਦੀ ਨਵਾਂ ਸ਼ਹਿਰ ਤੇ ਮੇਲਾ ਪੰਜ ਅਤੇ ਛੇ ਸਤੰਬਰ ਨੂੰ ਬੜੀ ਸ਼ਰਧਾ ਤੇ ਧੂਮਧਾਮ ਸੰਗਤਾਂ ਦੇ ਸਹਿਯੋਗ, ਇਲਾਕਾ ਨਿਵਾਸੀ ਸਹਿਯੋਗ ਨਾਲ ਮਨਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਬੜੇ ਪ੍ਰਸਿੱਧ ਕਲਾਕਾਰ ਛੇ ਪੰਜ ਤਰੀਕ ਨੂੰ ਸਾਡੇ ਦੁਆਬੇ ਦੇ ਕਲਾਕਾਰ ਮਹੇਸ਼ ਸਾਜਨ ਜੀ, ਜਿਹੜੇ ਕਿ ਹਮੇਸ਼ਾ ਹੀ ਇਹ ਮੇਲੇ ਦੇ ਵਿੱਚ ਜਾਗਰਣ ਕਰਦੇ ਆ, ਤੇ ਉਹਨਾਂ ਨੇ ਬੜਾ ਵਧੀਆ ਸੰਗਤਾਂ ਨੂੰ ਮੇਲੇ ਗਾ ਕੇ ਸੰਗਤਾਂ ਨੂੰ ਝੂਮਣ ਲਾ ਦਿੰਦੇ, ਉਹਨਾਂ ਦੀ ਬੜੀ ਕਲਾ 'ਚ ਦਮ ਆ ਉਹਨਾਂ ਦਾ।
ਵਾਹ ਜੀ ਵਾਹ।
ਉਹ ਆ ਕੇ ਪੰਜ ਤਰੀਕ ਨੂੰ ਸ਼ਾਮ ਛੇ ਵਜੇ ਲੱਗ ਰਿਹਾ ਉਹਨਾਂ ਦਾ ਪ੍ਰੋਗਰਾਮ, ਤੇ ਉਹਨਾਂ ਨੂੰ ਸੁਣਨ ਦੇ ਲਈ ਦਰਬਾਰ ਦੇ ਵਿੱਚ ਸਾਰੇ ਸੰਗਤਾਂ ਨੂੰ ਖੁੱਲ੍ਹਾ ਸੱਦਾ। ਰਾਤ ਉਸੇ ਦਿਨ ਪੰਜ ਲੰਗਰ ਵੀ ਪੀਰਾਂ ਦਾ ਅਟੁੱਟ ਵਰਤਿਆ ਜਾਊਗਾ, ਮਹਿੰਦੀ ਵੀ ਹੋਊਗੀ। ਛੇ ਤਰੀਕ ਨੂੰ ਦਿਨ ਦੇ ਦਿਨ ਦਿਨ ਗਿਆਰਾਂ ਵਜੇ ਲੈ ਕੇ ਉਹਦੇ ਵਿੱਚ ਸਾਡੇ ਸੰਦੀਪ ਉਦੋਂ ਵਾਲੀਆ, ਜਿਹੜੇ ਪ੍ਰਸਿੱਧ ਕਲਾਕਾਰ, ਉਹ ਹਰ ਸਾਲ ਹਾਜ਼ਰੀ ਲਾਉਂਦੇ ਉਦੋਂ ਵਾਲੀਆ ਜੀ, ਬਹੁਤ ਵਧੀਆ ਕਲਾਕਾਰ ਆ, ਤੇ ਉਹਨਾਂ ਉਹਨਾਂ ਨੇ ਵੀ ਹਾਜ਼ਰੀ ਲਵਾਈ ਸੰਗਤਾਂ ਦੀ ਗਿਆਰਾਂ ਤੋਂ ਦੋ ਵਜੇ ਤੱਕ।
ਸੰਦੀਪ ਉਧਰੋਂ ਵਾਲੀ ਆ ਜੀ। ਠੀਕ ਠੀਕ ਹੈ ਜੀ। ਜੀ।
ਉਸ ਤੋਂ ਬਾਅਦ ਪੀਰਾਂ ਦੇ ਝੰਡੇ ਚਾਦਰਾਂ ਚੜ੍ਹਨਗੇ, ਸੰਗਤਾਂ ਦੀਆਂ ਆਸਾਂ ਮੁਰਾਦਾਂ ਜਿਹਨਾਂ ਪੂਰੀਆਂ ਕੀਤੀਆਂ, ਉਹ ਸੰਗਤਾਂ ਆਸਾਂ ਮੁਰਾਦਾਂ ਦੇ ਨਾਲ ਝੰਡੇ ਰਸਮਾਂ ਪਰਕਰਮਾ ਹੋਊਗੀ।
ਜੀ।
ਉਸ ਤੋਂ ਬਾਅਦ ਤੇ ਪੀਰਾਂ ਲੰਗਰ ਚੱਲੇਗਾ, ਅਟੁੱਟ ਲੰਗਰ ਚੱਲੂਗਾ।
ਜੀ।
ਉਸ ਤੋਂ ਬਾਅਦ ਸ਼ਾਮ ਰਾਤ ਦੇ ਨੌ ਵਜੇ ਕਵਾਲੀ ਕੁਲਦੀਪ ਰੋਹਾਨੀ, ਪ੍ਰਸਿੱਧ ਜਿਹੜੇ ਪ੍ਰਸਿੱਧ ਕਲਾਕਾਰ ਆ, ਤੇ ਜਿਹੜੇ ਉਸ ਤੋਂ ਬਾਅਦ ਤੇ ਸਾਡੇ ਪ੍ਰਵੇਸ਼ ਆਲਮ, ਜਿਹੜੇ ਕਿ ਦੁਨੀਆ ਦਾ ਅੱਜ ਨਵੇਂ ਚੜ੍ਹਦੀ ਚੋਟੀ ਦੇ ਵਿੱਚ ਫੱਕਰ ਫਕੀਰਾਂ ਦੇ ਸੰਗਤਾਂ ਦੇ ਬਹੁਤ ਹੀ ਮਸ਼ਹੂਰ ਆ ਕਲਾਕਾਰ, ਤੇ ਉਹਨਾਂ ਨੇ ਪਹਿਲੀ ਵਾਰ ਆ ਰਹੇ ਆ।
ਜੀ। ਕੁਲਦੀਪ ਰੋਹਾਨੀ ਜੀ, ਓਕੇ ਜੀ ਜੀ। ਜੀ। ਵਾਹ ਜੀ ਵਾਹ, ਕਿਆ ਬਾਤ ਹੈ। ਆ ਮੈਨੂੰ ਲੱਗਦਾ ਪਹਿਲੀ ਵਾਰੀ ਆ ਰਿਹਾ ਇੱਥੇ ਨਾ। ਹਾਂ
ਤੇ ਇਸ ਦਰਬਾਰ ਵਿੱਚ ਵਿਜੇ ਹੰਸ ਵੀ ਆਏ ਸੀ, ਜਿਹੜੇ ਪਹਿਲੀ ਵਾਰ ਇੱਥੇ ਆਏ ਆ, ਉਹਨਾਂ ਦੀ ਬੜੀ ਚੜ੍ਹਾਈ ਹੋਈ ਆ, ਬੜੇ ਪਰਮਾਤਮਾ ਗਿਆਰ੍ਹਵੀਂ।
ਹਾਂ ਹਾਂ ਹਾਂ, ਵਿਜੇ ਹੰਸ। ਵਾਹ ਜੀ।
ਇਸੇ ਤਰ੍ਹਾਂ ਉਸ ਤੋਂ ਬਾਅਦ ਜੱਸੀ ਕਵਾਲ ਐਂਡ ਪਾਰਟੀ ਜਿਹੜੇ ਦੋ ਤੋਂ ਚਾਰ ਵਜੇ ਆਉਣਗੇ। ਮੇਰੀ ਸੰਗ ਜਸਮੀਨ ਜੱਸੀ ਜੀ, ਮੇਰੀ ਸੰਗਤਾਂ ਨੂੰ ਅਪੀਲ ਆ ਕਿ ਜਿਵੇਂ ਹਰ ਵਾਰ ਮੇਲਾ ਬੜੇ ਉਤਸ਼ਾਹ ਨਾਲ ਸੰਗਤਾਂ ਹਿੱਸਾ ਲੈਂਦੀਆਂ, ਇਸ ਤਰ੍ਹਾਂ ਵੀ ਭਾਵਾਂ ਕੁਦਰਤ ਦੀ ਕਰੋਪੀ ਕਰਕੇ ਬੜਾ ਮੌਸਮ ਦੀ ਖਰਾਬੀ ਹੋ ਰਹੀ ਹੈ, ਅਸੀਂ ਤਾਂ ਪਰਮਾਤਮਾ ਅੱਗੇ ਖਵਾਜਾ ਪੀਰ ਅੱਗੇ ਗਿਆਰ੍ਹਵੀਂ ਕਰਕੇ ਬੇਨਤੀ ਕਰਨ ਲੱਗਦਾ ਜੀ, ਤੇ ਇਹ ਜਿਹੜਾ ਤੁਸੀਂ ਮੀਂਹ ਆ ਇਹਨੂੰ ਤੁਸੀਂ ਬੰਦ ਕਰਕੇ ਤਾਂ ਕਿ ਜਿਹੜੇ ਲੋਕ ਆ ਪੀੜਤ ਉਹਨਾਂ ਨੂੰ ਸ਼ਾਂਤੀ ਦੀ ਮਿਲ ਸਕੇ, ਪਰਿਵਾਰ ਆਪਣਾ ਘਰਾਂ ਨੂੰ ਵਸ ਸਕਣ, ਮੇਲੇ ਲਈ ਉਤਸ਼ਾਹ ਲਈ ਸੰਗਤਾਂ ਪੁੱਜ ਸਕਣ।
ਯਸਮੀਨ ਜੱਸੀ ਜੀ ਹੈ। ਅੱਛਾ ਜੀ, ਅੱਛਾ ਜੀ, ਠੀਕ ਹੈ ਜੀ। ਵਾਹ। ਅੱਛਾ ਇੱਕ
ਵੀ ਸਾਰੇ ਅਪੀਲ ਆ ਮੇਲੇ ਵਿੱਚ ਹੁੰਮ ਹੁਮਾ ਕੇ ਪੁੱਜਣ ਦੀ ਬੇਨਤੀ ਕੀਤੀ।
ਜੀ ਜੀ ਇੱਕ ਇਹ ਦੱਸੋ ਵੀ ਅੱਗੇ ਤੁਸੀਂ ਕੈਂਪ ਵੀ ਲਵਾਉਂਦੇ ਹੁੰਦੇ ਸੀਗੇ,
ਇਹ ਮੇਲਾ ਹਰ ਸਾਲ ਲੱਗਦਾ, ਇਸ ਵਾਰ ਪੱਚੀਵਾਂ ਮੇਲਾ ਜਿਹੜਾ ਮੇਲਾ ਆ, ਉਹਦੇ ਵਿੱਚ ਹਰ ਵਾਰ ਸੱਤਵਾਂ ਅੱਖਾਂ ਦਾ ਮੁਫਤ ਮੈਡੀਕਲ ਕੈਂਪ ਡਾਕਟਰ ਦੀਪਕ ਪਾਂਡੇ ਜੀ ਦਰਸ਼ਨ ਕਰਾ ਲਈ ਟੀਮ ਆ, ਉਹ ਲਾਉਂਦੇ ਆ ਮੇਲੇ ਦੀਪਕ ਆਈ ਕੇਅਰ ਵਾਲੇ।
ਹੈ ਨਾ? ਹਾਂ ਜੀ। ਅੱਛਾ ਜੀ। ਅੱਛਾ, ਅੱਖਾਂ ਦਾ ਲਾ ਰਹੇ ਹੋ। ਵਾਹ ਜੀ ਵਾਹ। ਅੱਛਾ, ਨਵਦੀਪਕ ਆਈ ਕੇਅਰ ਵਾਲੇ। ਠੀਕ ਹੈ ਜੀ।
ਉਹ ਜਦ ਜਿੰਨੇ ਵੀ ਇੱਥੋਂ ਆਪਰੇਸ਼ਨ ਦੇ ਮੁਫਤ ਚੈੱਕਅਪ ਕੈਂਪ ਹੁੰਦਾ, ਐਨਕਾਂ ਫ੍ਰੀ ਦੇ ਜਾਂਦੀਆਂ ਅਤੇ ਉਹਨਾਂ ਨੂੰ ਮਤਲਬ ਦਵਾਈਆਂ ਫ੍ਰੀ ਦੇ ਜਾਂਦੀਆਂ।
ਠੀਕ ਹੈ।
ਉਸ ਤੋਂ ਇਲਾਵਾ ਜਿੰਨੇ ਵੀ ਮਰੀਜ਼ ਲੈਂਜ ਦੇ ਪਾਏ ਜਾਣ ਵਾਲੇ ਮਿਲਦੇ ਆ, ਜਿਨ੍ਹਾਂ ਦਾ ਚਿੱਟੇ ਮੋਤੀਆ, ਉਹਨਾਂ ਨਾਲ ਅਸੀਂ ਫ੍ਰੀ ਦਰਬਾਰ ਵੱਲੋਂ ਕਰਾ ਕੇ ਕਰੀਦਾ ਅਤੇ ਪਰਮਾਤਮਾ ਦੀ ਕਿਰਪਾ ਦਾ।
ਠੀਕ ਹੈ ਜੀ। ਵਾਹ ਜੀ ਵਾਹ, ਕਿਆ ਬਾਤ।
ਅਗਲੀ ਬੇਨਤੀ, ਉੱਥੇ ਅਸੀਂ ਵਾਤਾਵਰਨ ਸ਼ੁੱਧ ਵਾਤਾਵਰਨ ਸ਼ੁੱਧ ਰੱਖਣ ਲਈ ਸਾਡੇ ਇੰਜੀਨੀਅਰ ਗੋਪਾਲ ਸਿੰਘ ਜੀ ਬੀਸਾ ਵਾਲੇ ਆ, ਅਤੇ ਪਲੱਸ ਅਸੀਂ ਲਿਆ ਕੇ ਸੰਗਤਾਂ ਦੇ ਇੱਕ ਸੌ ਗਿਆਰਾਂ ਬੂਟੇ ਫਲਦਾਰ ਦੇ ਬੂਟੇ ਦਈਦੇ ਆ, ਐਤਕੀ ਅੰਬਾਂ ਦੇ ਬੜੇ ਬੂਟੇ ਜਾਂਦੇ ਆ, ਅਤੇ ਉਹ ਸੰਗਤਾਂ ਨੂੰ ਅਪੀਲ ਆ ਵੀ ਉਹ ਬੂਟੇ ਵੀ ਲੈਣ ਅਤੇ ਸਾਰੇ ਹੀ ਮਤਲਬ ਮੇਲੇ ਵਿੱਚ ਜਿਹੜੇ ਆਈ ਕੰਮਾਂ ਦਾ ਲਾਭ ਉਠਾਉਣ, ਅਤੇ ਸੰਗਤਾਂ ਨੂੰ ਬੇਨਤੀ ਆ ਅਟੁੱਟ ਲੰਗਰ ਵਰਤੇਗਾ ਅਤੇ ਜੈ ਪੀਰਾਂ ਦੀ, ਜੈ ਸਰਕਾਰ ਦੀ।
ਅੱਛਾ ਜੀ। ਅੱਛਾ ਜੀ। ਅੱਛਾ, ਵਾਹ ਜੀ ਵਾਹ। ਆ ਬੂਟੇ ਵੀ ਵੰਡੇ ਜਾਣੇ ਆ ਜੀ, ਬੂਟੇ ਵੀ। ਠੀਕ ਹੈ ਜੀ। ਠੀਕ ਹੈ ਜੀ। ਹਾਂ, ਠੀਕ ਹੈ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸੋ ਇਸ ਮੇਲੇ ਨੂੰ ਜਿਹੜਾ
ਅ, ਕਾਮਯਾਬ ਕਰਨ ਦੇ ਲਈ ਜਿੱਥੇ ਚੇਤਰਾਮ ਰਤਨ ਜੀ ਦਾ ਤੇ ਬੀਬੀ ਬਲਜੀਤ ਕਾਦਰੀ ਜੀ ਦਾ ਪੂਰਾ ਸਹਿਯੋਗ ਹੈ, ਉੱਥੇ ਰਮਨਦੀਪ, ਮਨਦੀਪ ਕੌਰ, ਅ, ਕਾਇਰਾ ਰਤਨ, ਪ੍ਰਿਆ ਜੂਕੇ, ਚਰਨਦੀਪ ਸਿੰਘ ਰਤਨ ਨੰਬਰਦਾਰ ਤੇ ਅਰਸ਼ਦੀਪ ਕੌਰ ਦੇ ਨਾਲ ਸਮੂਹ ਸੰਗਤਾਂ ਦਾ ਵੀ ਬਹੁਤ ਸਹਿਯੋਗ ਹੈ।
ਮੈਂ ਮੈਂ ਨਵਾਂ ਸ਼ਹਿਰ ਮੀਡੀਆ ਦਾ ਵੀ, ਸਾਰੇ ਮੀਡੀਆ ਧੰਨਵਾਦੀ ਹੈ, ਜਿਵੇਂ ਕਿ ਅ, ਸਾਡੇ ਦੇਸ਼ ਦਾ ਬਾਲੀ ਜਸਵੀਰ, ਅ, ਜ਼ਿਲ੍ਹਾ ਇੰਚਾਰਜ ਤ੍ਰਿਪਾਠੀ ਜੀ, ਭਨੋੜ ਜੀ ਤੇ ਸਾਰੇ ਪੱਤਰਕਾਰਾਂ ਦਾ ਮੈਂ ਤਹਿ ਦਿਲੋਂ ਧੰਨਵਾਦੀ ਜੀ।
ਸਾਰੇ ਪੱਤਰਕਾਰਾਂ ਦਾ। ਜੇ ਕਿਸੇ ਦਾ ਨਾਂ ਰਹਿ ਗਿਆ ਫਿਰ?
ਰਿਸ਼ੀ ਕੁਮਾਰ ਜੀ ਦਾ ਨਾਂ ਰਹਿ ਗਿਆ, ਉਹਲੇ ਮੈਂ ਖਿਮਾ ਵੀ ਮੰਗਦਾ, ਪਰ ਜਿੰਨਾ ਪੱਤਰਕਾਰਾਂ ਨੇ ਮੀਡੀਆ ਸਹਿਯੋਗ ਦੇ ਰਹੀ ਹੈ ਮੇਰੇ ਮੇਰੇ ਧਾਰਮਿਕ ਨੂੰ ਤੇ ਤੇ ਮੈਨੂੰ ਬੜਾ ਖੁਸ਼ੀ ਹੁੰਦੀ ਹੈ।
ਹਾਂ ਹਾਂ ਹਾਂ, ਤੁਸੀਂ ਖੁਦ ਪੱਤਰਕਾਰ ਜੀ, ਤਾਂ ਵੀ ਤੁਹਾਡੀ ਮੁਹੱਬਤ ਹੈ ਸਾਰਿਆਂ ਦੇ ਨਾਲ।
ਪਰਮਾਤਮਾ ਇਹ ਮੀਡੀਆ ਨੂੰ ਵੀ ਚੜ੍ਹਦੀ ਕਲਾ ਰੱਖੇ ਤੇ ਉਹਨਾਂ ਨੂੰ ਵੀ ਇਹ ਬਲ ਬਖਸ਼ੇ ਤੇ ਹਮੇਸ਼ਾ ਇਹ ਕਰਨ।
ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਜੈ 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 ਗੁਰਦਾਸ।
ਮੈਂ ਹਾਂ ਤੁਹਾਡਾ ਆਪਣਾ ਵਾਸਦੇਵ ਪਰਦੇਸੀ, ਕੈਮਰਾਮੈਨ ਦੇਸਰਾਜ ਵਾਲੀ ਦੇ ਨਾਲ।
ਧੰਨਵਾਦ, ਧੰਨਵਾਦ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।